ਜਾਂਦਾ ਹੈ। ਗਰੀਬ ਕੁੜੀਆਂ ਦੇ ਵਿਆਹ ਕੀਤੇ ਜਾਂਦੇ ਹਨ ਲੋੜਵੰਦ ਪਰਿਵਾਰਾਂ ਦੇ, ਔਰ ਸਾਧ ਸੰਗਤ ਬੱਚਿਆਂ ਦੀਆਂ ਪੜ੍ਹਾਈਆਂ ਵਾਸਤੇ ਮਦਦ ਕੀਤੀ ਜਾਂਦੀ ਹੈ। ਔਰ ਜੇ ਕਿਸੇ ਘਰ ਪਰਿਵਾਰ ਦੇ ਵਿੱਚ ਛੱਤ ਬਦਲੀ ਕਰਨ ਦੀ ਲੋੜ ਹੈ, ਕੀਤੀ ਜਾਂਦੀ ਹੈ। ਚਾਹੇ ਕਈ ਲੋਕਾਂ ਨੂੰ ਇਹਨਾਂ ਗੱਲਾਂ ਤੋਂ ਬਹੁਤ ਜ਼ਿਆਦਾ ਅਲਰਜੀ ਹੈ ਕਿ ਤੁਸੀਂ ਕੋਈ ਵੱਡਾ ਡੇਰਾ ਵੀ ਨਹੀਂ ਬਣਾਇਆ, ਤੁਸੀਂ ਏਡੇ ਏਡੇ ਕਾਰਜ ਕਿਉਂ ਕਰਦੇ ਹੋ? ਸਾਨੂੰ ਅਕਸਰ ਲੋਕ ਇਹ ਗੱਲ ਕਹਿੰਦੇ ਹਨ ਕਿ ਜਦੋਂ ਤੁਸੀਂ ਲੋਕਾਂ ਦੀ ਮਦਦ ਕਰਦੇ ਹੋ, ਲੋਕਾਂ ਦੇ ਘਰ ਬਣਾਉਂਦੇ ਹੋ, ਫਿਰ ਤੁਸੀਂ ਆਪ ਦਾ ਡੇਰਾ ਬਣਾਓ। ਸਾਡੇ ਮਾਤਾ ਜੀ ਰੋਕਦੇ ਹੁੰਦੇ ਸੀ, ਸਤਿਕਾਰਯੋਗ ਧੰਨ ਧੰਨ ਮਾਤਾ ਦਲਜੀਤ ਕੌਰ ਜੀ। ਉਹਨਾਂ ਨੇ ਕਹਿਣਾ ਕਿ ਜੇ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਹੋ, ਕਿਸੇ